ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਹੈ ਸਾਡਾ ਟਮਾਟਰਾਂ ਦੀ ਚਟਨੀ। ਅੱਜ ਅਸੀਂ ਬਣਾਵਾਂਗੇ ਟਮਾਟਰਾਂ ਦੀ ਚਟਨੀ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਘੱਟ ਟਾਈਮ 'ਚ ਬੜੇ ਵਧੀਆ ਤਰੀਕੇ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਬਣਾਣੀ ਹੈ। ਤੁਸੀਂ ਉਸੇ ਤਰੀਕੇ ਬਣਾਇਓ ਤੇ ਬਣਾ ਕੇ ਖਾਇਓ ਰਾਈਸ ਦੇ ਨਾਲ, ਬਹੁਤ ਹੀ ਮਜ਼ਾ ਆਉਂਦਾ ਹੈ, ਬਹੁਤ ਹੀ ਸਵਾਦ ਲੱਗਦੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਟਮਾਟਰਾਂ ਦੀ ਚਟਨੀ ਤੇ ਚਾਵਲ ਬਣਾ ਕੇ ਜ਼ਰੂਰ ਖਾਇਓ, ਬਹੁਤ ਹੀ ਮਜ਼ਾ ਆਉਂਦਾ ਹੈ। ਆਹ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੇ ਟਮਾਟਰ ਧੋ ਕੇ ਤੇ ਵੇਖੋ ਕਿੱਡੇ ਕਿੱਡੇ ਮੋਟੇ ਤੇ ਵੇਖੋ ਕਿੱਡੇ ਕਿੱਡੇ ਵਧੀਆ ਕੱਟ ਕੇ ਰੱਖ ਲਿੱਤੇ ਨੇ। ਇਹ ਦੇਖੋ ਤੁਸੀਂ, ਇਸੇ ਤਰੀਕੇ ਅਸੀਂ ਪੀਸ ਕਰਨੇ ਨੇ, ਬਹੁਤੇ ਬਰੀਕ ਨਹੀਂ ਕੱਟਣੇ, ਵੱਡੇ ਵੱਡੇ ਟਮਾਟਰ ਕੱਟਾਂਗੇ ਤਾਂ ਜੋ ਜਲਦੀ ਫਿਸ ਜਾਣ। ਇਹ ਸਾਡੇ ਪਿਆਜ਼, ਹਰੀਆਂ ਮਿਰਚਾਂ ਤੇ ਅਦਰਕ ਅਸੀਂ ਕੱਟ ਕੇ ਵੇਖੋ ਬਿਲਕੁਲ ਲੰਬਾ ਲੰਬਾ ਕੱਟਿਆ, ਕੱਟ ਕੇ ਰੱਖ ਲਿੱਤਾ ਹੈ। ਇਹ ਲੰਬਾ ਲੰਬਾ ਪਿਆਜ਼ ਤੇ ਅਦਰਕ ਬਹੁਤ ਸਵਾਦ ਲੱਗਦਾ ਹੈ ਚਟਨੀ ਵਿੱਚ। ਆਹ ਦੇਖੋ, ਅਸੀਂ ਆਪਣਾ ਹਰਿਆ ਧਨੀਆ ਜਿਹੜਾ ਅਸੀਂ ਕੱਟ ਕੇ ਬਰੀਕ ਬਰੀਕ ਬਿਲਕੁਲ ਪੂਰੀ ਤਰ੍ਹਾਂ ਰੱਖ ਲਿੱਤਾ ਹੈ। ਆਹ ਵੇਖੋ ਤੁਸੀਂ, ਅਸੀਂ ਹੁਣ ਤਿੰਨੇ ਚੀਜ਼ਾਂ ਕੱਟ ਕੇ ਰੱਖ ਲਿੱਤੀਆਂ। ਹੁਣ ਅਸੀਂ ਤਿਆਰੀ ਕਰਾਂਗੇ ਆਪਣੀ ਕੜਾਹੀ ਧਰਨ ਦੀ ਤੇ ਚਟਨੀ ਬਣਾਉਣ ਦੀ। ਆਓ ਅਸੀਂ ਆਪਣੀ ਚਟਨੀ ਬਣਾਉਣੀ ਸ਼ੁਰੂ ਕਰੀਏ। ਆਹ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਲਗਾ ਕੇ ਤੇ ਅਸੀਂ ਆਪਣੀ ਕੜਾਹੀ ਧਰ ਲਾਂਗੇ, ਜਿਹਦੇ ਵਿੱਚ ਅਸੀਂ ਆਪਣਾ ਮਸਾਲਾ ਭੁੰਨਣਾ ਹੈ ਬਹੁਤ ਹੀ ਵਧੀਆ ਤੇ ਬਹੁਤ ਵਧੀਆ ਤਰੀਕੇ। ਅਸੀਂ ਆਪਣੀ ਸਭ ਤੋਂ ਪਹਿਲਾਂ ਕੜਾਹੀ ਨੂੰ ਸੁਕਾ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਆਪਣੀ ਕੜਾਹੀ ਸਾਫ਼ ਕਰ ਲਾਂਗੇ। ਵੇਖੋ, ਸੁੱਕ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਤੇਲ ਪਾਵਾਂਗੇ। ਜਿੰਨੀ ਕੁ ਸਾਨੂੰ ਤੇਲ ਦੀ ਜ਼ਰੂਰਤ ਹੈ, ਉਸੇ ਹਿਸਾਬ ਨਾਲ ਅਸੀਂ ਤੇਲ ਗਰਮ ਕਰਨਾ ਰੱਖ ਦੇਵਾਂਗੇ। ਇੱਕ, ਦੋ ਤੇ ਇਹ ਤਿੰਨ, ਤਿੰਨ ਕੜਛੀਆਂ ਅਸੀਂ ਤੇਲ ਦੀਆਂ ਪਾ ਲਿੱਤੀਆਂ। ਹੁਣ ਅਸੀਂ ਆਪਣਾ ਤੇਲ ਗਰਮ ਧਰ ਦਿੱਤਾ ਹੈ, ਤਾਂ ਜੋ ਗਰਮ ਚੰਗੀ ਤਰ੍ਹਾਂ ਹੋ ਜਾਏ ਤੇ ਫਿਰ ਅਸੀਂ ਇਹਦੇ ਵਿੱਚ ਆਪਣਾ ਮਟੀਰੀਅਲ ਜਿਹੜਾ ਪਿਆਜ਼, ਅਦਰਕ, ਲਸਣ ਕੱਟਿਆ ਹੋਇਆ, ਸਾਰਾ ਇਹਦੇ ਵਿੱਚ ਪਾ। ਆਹ ਦੇਖੋ, ਤੇਲ ਸਾਡਾ ਸੜ ਚੁੱਕਾ ਹੈ, ਧੂੰਆਂ ਮਾਰ ਚੁੱਕਾ ਹੈ। ਤੇ ਇਹ ਦੇਖੋ ਤੁਸੀਂ, ਪਿਆਜ਼, ਹਰੀਆਂ ਮਿਰਚਾਂ ਤੇ ਅਦਰਕ, ਅਸੀਂ ਇਹ ਸਾਰਾ ਮਸਾਲਾ ਇਕੱਠਾ ਹੀ ਪਾਣਾ ਵਾ ਨਾ, ਬਿਲਕੁਲ ਕੱਲਾ ਕੱਲਾ ਨਹੀਂ ਪਾਣਾ, ਸਾਰਾ ਕੁਝ ਇਕੱਠਾ ਹੀ ਭੁੰਨਾਂਗੇ ਤੇ ਬਹੁਤ ਤਰੀਕੇ ਤੇ ਬਹੁਤ ਵਧੀਆ ਵਧੀਆ ਨਾਲ ਅਸੀਂ ਇਹਨਾਂ ਨੂੰ ਲਾਲ ਕਰਾਂਗੇ ਤੇ ਫਿਰ ਇਹਦੇ ਵਿੱਚ ਟਮਾਟਰ ਪਾਵਾਂਗੇ। ਆਹ ਦੇਖੋ, ਅਸੀਂ ਪਾ ਲਿੱਤਾ ਆਪਣਾ ਸਭ ਕੁਝ। ਪਿਆਜ਼ ਥੋੜ੍ਹੀ ਜ਼ਿਆਦਾ ਪਾਵਾਂਗੇ, ਫੇਰ ਹੀ ਸਾਡੀ ਚਟਨੀ ਵਧੀਆ ਬਣਨੀ ਹੈ। ਬਿਲਕੁਲ ਦੋ ਤਿੰਨ ਹੀ ਪਾਣੇ ਆ ਇਹਦੇ ਵਿੱਚ, ਅਸੀਂ ਪੰਜ ਛੇ ਪਿਆਜ਼ ਪਾਏ ਹੋਏ ਨੇ। ਤੇ ਮਿਰਚ ਥੋੜ੍ਹੀ ਕਰਾਰੀ ਪਾਵਾਂਗੇ ਤੇ ਫੇਰ ਹੀ ਮਜ਼ਾ ਆਉਂਦਾ ਹੈ। ਇਹਦੇ ਵਿੱਚ ਵੇਖੋ, ਅਸੀਂ ਕੋਈ ਲਾਲ ਮਿਰਚ ਨਹੀਂ ਪਾਈ, ਕੁਛ ਨਹੀਂ ਪਾਈ, ਸਿਰਫ ਹਰੀ ਮਿਰਚ ਹੀ ਪਾਈ ਹੈ। ਇਹੋ ਮਸਾਲੇ ਪਾ ਕੇ ਬਣਾਵਾਂਗੇ, ਸਿੰਪਲ ਚਟਨੀ ਬਣਾਵਾਂਗੇ, ਬਹੁਤ ਹੀ ਸਵਾਦ ਲੱਗਦੀ, ਬਹੁਤ ਮਜ਼ਾ ਆਉਂਦਾ ਹੈ। ਤੁਸੀਂ ਇਸੇ ਤਰੀਕੇ ਬਣਾਣਾ ਤੇ ਇਸੇ ਤਰੀਕੇ ਬਣਾ ਕੇ ਖਾਣਾ, ਵੇਖਣਾ ਤੁਹਾਨੂੰ ਬਹੁਤ ਹੀ ਮਜ਼ਾ ਆਏਗਾ, ਬਹੁਤ ਚੰਗਾ ਲੱਗੇਗਾ ਵੀ ਵਾਕਈ ਤਰੀਕਾ ਬਹੁਤ ਹੀ ਵਧੀਆ ਹੈ ਤੇ ਚਟਨੀ ਵੀ ਬਹੁਤ ਹੀ ਸਵਾਦ ਤੇ ਟੇਸਟੀ ਲੱਗਦੀ ਹੈ ਚੌਲਾਂ ਦੇ ਨਾਲ।
ਆਹ ਦੇਖੋ ਜੀ, ਪਿਆਜ਼ ਸਾਡੇ ਲਾਲ ਹੋ ਚੁੱਕੇ ਨੇ। ਦੇਖੋ, ਅਸੀਂ ਬਹੁਤੇ ਨਹੀਂ ਸਾੜਨੇ ਵੀ ਜਿਹੜੇ ਕਾਲੇ ਹੀ ਹੋ ਜਾਣ ਤੇ ਮੁੜ ਕੇ ਚਟਨੀ 'ਚ ਵੀ ਭੁੱਜਣੇ ਨੇ। ਅਸੀਂ ਇਸੇ ਤਰੀਕੇ ਭੁੰਨਣੇ ਨੇ। ਹੁਣ ਅਸੀਂ ਲੋੜ ਅਨੁਸਾਰ ਨਮਕ ਪਾ ਦਾਂਗੇ, ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਸੇ ਹੀ ਹਿਸਾਬ ਦੇ ਨਾਲ ਅਸੀਂ 2 ਚਮਚ ਨਮਕ ਪਾ ਦਿੱਤਾ। ਥੋੜ੍ਹਾ ਜਿਹਾ ਅਸੀਂ ਉੱਪਰ ਪਾ ਦਾਂਗੇ। ਅੱਧਾ ਚਮਚ ਅਸੀਂ ਹਲਦੀ ਪਾਊਡਰ ਪਾ ਤਾ। ਇਹਨੂੰ ਸਾਰਿਆਂ ਨੂੰ ਅਸੀਂ ਮਿਕਸ ਕਰ ਲਾਂਗੇ ਮਸਾਲੇ ਨੂੰ। ਦੇਖੋ, ਬਹੁਤ ਵਧੀਆ ਤਰੀਕੇ ਮਿਕਸ ਕਰਾਂਗੇ। ਆਹ ਵੇਖੋ, ਮਸਾਲੇ ਸਾਡੇ ਨੇ ਤੇਲ ਛੱਡ ਦਿੱਤਾ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ। ਵੇਖੋ, ਅਸੀਂ ਲਾਲ ਮਿਰਚ ਨਹੀਂ ਪਾਈ, ਫਿਰ ਵੀ ਦੇਖਣਾ ਤੁਸੀਂ ਇਹਦਾ ਕਲਰ ਕਿੱਡਾ ਵਧੀਆ ਆਣਾ। ਜ਼ਰੂਰੀ ਨਹੀਂ ਹੈ ਲਾਲ ਮਿਰਚ ਪਾਵਾਂਗੇ ਤੇ ਅਸੀਂ ਸਬਜ਼ੀ ਦਾ ਕਲਰ ਵਿਖਾਣਾ ਵਾ, ਨਾ, ਇਸ ਤਰ੍ਹਾਂ ਵੀ ਬਹੁਤ ਵਧੀਆ ਬਣਦੀ ਹੈ। ਇਹ ਦੇਖੋ, ਇਹ ਸਾਡੇ ਟਮਾਟਰ ਜਿਹੜੇ ਅਸੀਂ ਕੱਟ ਕੇ ਰੱਖੇ ਨੇ, ਇਹ ਅਸੀਂ ਪਾ ਦਾਂਗੇ ਸਾਰੇ। ਆਹ ਦੇਖੋ, ਇਹ ਅਸੀਂ ਪਾ ਦਿੱਤੇ। ਹੁਣ ਇਹਦੇ 'ਚ ਅਸੀਂ ਪਾਣੀ ਬਿਲਕੁਲ ਨਹੀਂ ਪਾਣਾ, ਇਸੇ ਤਰੀਕੇ ਨੇ ਪਾਣੀ ਆਪੇ ਛੱਡ ਦੇਣਾ ਹੈ ਤੇ ਇਹ ਬਹੁਤ ਵਧੀਆ ਤਰੀਕੇ ਰਿੱਝ ਜਾਣੇ ਨੇ ਤੇ ਬਹੁਤ ਵਧੀਆ ਚਟਨੀ ਬਣਦੀ ਹੈ। ਬਣਾਇਓ ਤੇ ਬਣਾ ਕੇ ਜ਼ਰੂਰ ਖਾਇਓ। ਇਹ ਦੇਖੋ, ਹੁਣ ਅਸੀਂ ਇਹਨੂੰ ਬੰਦ ਕਰਕੇ ਕੋਈ ਢੱਕਣ ਤੇ ਚੰਗੀ ਤਰ੍ਹਾਂ ਰੱਖ ਦਾਂਗੇ, ਤਾਂ ਜੋ ਸਾਡੇ ਟਮਾਟਰਾਂ ਦੀ ਚਟਨੀ ਬਹੁਤ ਵਧੀਆ ਤਰੀਕੇ ਰਿੱਝ ਸਕੇ। ਆਹ ਅਸੀਂ ਧਨੀਆ ਬਾਅਦ ਚ ਪਾਵਾਂਗੇ, ਜਿਹੜਾ ਅਸੀਂ ਕੱਟ ਕੇ ਰੱਖਿਆ ਹੈ। ਇਹਦੇ ਨਾਲ ਹੋਰ ਵੀ ਟੇਸਟ ਵੱਧ ਜਾਂਦਾ, ਬਹੁਤ ਹੀ ਸਵਾਦ ਲੱਗਦੀ ਹੈ। ਹੁਣ ਅਸੀਂ ਆਪਣੇ ਕੜਾਹੀ ਦੇ ਢੱਕਣ ਨੂੰ ਬੰਦ ਕਰਕੇ ਕੜਾਹੀ ਨੂੰ ਰੱਖ ਦਾਂਗੇ, ਤਾਂ ਜੋ ਚਟਨੀ ਬਣ ਸਕੇ। ਇੱਕ ਵਾਰ ਅਸੀਂ ਢੱਕਣ ਲਾਹ ਕੇ ਇਹਨੂੰ ਹਿਲਾ ਕੇ ਉੱਪਰ ਥੱਲੇ ਕਰ ਲਾਂਗੇ, ਤਾਂ ਜੋ ਟਮਾਟਰ ਸਾਰੇ ਗਲ ਜਾਣ। ਆਹ ਦੇਖੋ, ਰਿੱਝ ਚੁੱਕੇ ਨੇ। ਦੇਖੋ ਕਿੰਨੇ ਵਧੀਆ ਰਿੱਝਣ ਡਏ ਨੇ, ਬਹੁਤ ਵਧੀਆ ਬਣੇਗੀ ਚਟਨੀ। ਦੇਖੋ ਕਿੰਨੀ ਸੀ, ਦੇਖਣਾ ਕਿੰਨੀ ਹੋ ਜਾਣੀ ਹੈ, ਬਿਲਕੁਲ ਸੁੱਕ ਜਾਣਾ ਪਾਣੀ, ਬਹੁਤ ਵਧੀਆ ਬਣਦੀ ਹੈ। ਦੇਖੋ, ਰਿੱਝਣੀ ਸ਼ੁਰੂ ਹੋ ਚੁੱਕੀ ਹੈ। ਆਹ ਦੇਖੋ, ਇਸੇ ਤਰੀਕੇ ਅਸੀਂ ਆਪਣੇ ਟਮਾਟਰਾਂ ਦੀ ਚਟਨੀ ਤੇ ਚਾਵਲ ਬਣਾ ਕੇ ਖਾਂਦੇ ਹਾਂ। ਹੁਣ ਫਿਰ ਅਸੀਂ ਇਹਨੂੰ ਬੰਦ ਕਰਕੇ ਰੱਖ ਦਾਂਗੇ। ਆਹ ਦੇਖੋ ਜੀ, ਚਟਨੀ ਸਾਡੀ ਰਿੱਝ ਚੁੱਕੀ ਹੈ। ਵੇਖੋ ਕਿੱਡੀ ਵਧੀਆ ਬਣ ਚੁੱਕੀ ਹੈ। ਦੇਖੋ ਤੁਸੀਂ, ਬਹੁਤ ਵਧੀਆ ਬਣ ਚੁੱਕੀ ਹੈ। ਦੇਖੋ ਕਿੰਨੀ ਸੋਹਣੀ ਹੋ ਚੁੱਕੀ ਹੈ। ਇਸੇ ਤਰੀਕੇ ਅਸੀਂ ਬਣਾਉਂਦੇ ਹਾਂ, ਬਣਾ ਕੇ ਖਾਂਦੇ ਹਾਂ। ਤੇ ਹੁਣ ਅਸੀਂ ਆਪਣਾ ਧਨੀਆ ਪਾ ਲਾਂਗੇ, ਜਿਹੜਾ ਅਸੀਂ ਕੱਟ ਕੇ ਰੱਖਿਆ ਹੈ। ਦੇਖੋ, ਬਹੁਤ ਵਧੀਆ ਲੱਗਦਾ ਧਨੀਆ ਪਾ ਕੇ। ਇਹ ਦੇਖੋ ਤੁਸੀਂ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਇਸੇ ਤਰੀਕੇ ਬਣਾਣੀ ਹੈ ਤੇ ਇਸੇ ਤਰੀਕੇ ਬਣਾ ਕੇ ਖਾਣੀ ਹੈ। ਬਹੁਤ ਵਧੀਆ ਲੱਗਦਾ ਹੈ ਤੇ ਮਜ਼ਾ ਵੀ ਆ ਜਾਂਦਾ ਹੈ। ਚਾਵਲਾਂ ਦੇ ਨਾਲ ਬਣਾ ਕੇ ਖਾਓ, ਤੇ ਸਵਾਦ ਹੀ ਆ ਜਾਂਦਾ ਹੈ। ਨਾਲ ਲਓ ਦੋ ਤਿੰਨ ਹਰੀਆਂ ਮਿਰਚਾਂ। ਆਹ ਦੇਖੋ, ਚਟਨੀ ਸਾਡੀ ਬਣ ਚੁੱਕੀ ਹੈ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਤਰ੍ਹਾਂ। ਬਿਲਕੁਲ ਤਿਆਰ ਹੋ ਗਈ ਹੈ, ਚਟਨੀ ਬਣ ਗਈ ਹੈ। ਹੁਣ ਅਸੀਂ ਆਪਣੇ ਰਾਈਸ ਦੇ ਨਾਲ ਇਹਨੂੰ ਖਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦਾ ਇਹਦਾ ਟੇਸਟ ਆ, ਕਿੱਦਾਂ ਦੀ ਲੱਗਦੀ ਹੈ। ਹੁਣ ਅਸੀਂ ਇਹਨੂੰ ਬੰਦ ਕਰਕੇ ਰੱਖ ਦੇਵਾਂਗੇ। ਹੈਲੋ ਫੈਮਿਲੀ, ਇਹ ਦੇਖੋ ਮੇਰੇ ਰਾਈਸ ਤੇ ਚਟਨੀ ਬਣ ਚੁੱਕੀ ਹੈ, ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ। ਤੇ ਤੁਸੀਂ ਇਸੇ ਤਰੀਕੇ ਬਣਾਉਣੀ ਹੈ ਤੇ ਇਸੇ ਤਰੀਕੇ ਖਾਣੀ ਹੈ ਤੇ ਬਹੁਤ ਮਜ਼ਾ ਆਉਂਦਾ। ਦੇਖੋ, ਤੁਸੀਂ ਇੱਕ ਵਾਰੀ ਇਹ ਬਣਾ ਕੇ ਤੇ ਤੁਸੀਂ ਖਾ ਕੇ ਜ਼ਰੂਰ ਦੇਖਣੀ ਹੈ। ਬਹੁਤ ਵਧੀਆ ਬਣੀ ਹੈ, ਬਹੁਤ ਸਵਾਦ ਬਣੀ ਹੈ। ਇਸੇ ਤਰੀਕੇ ਤੁਸੀਂ ਬਣਾਇਆ ਕਰੋ, ਬਣਾ ਕੇ ਤੇ ਰਾਈਸ ਚਟਨੀ ਖਾਇਆ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮੇਰਾ ਨਵਾਂ ਨਵਾਂ ਚੈਨਲ ਹੈ, ਮੈਨੂੰ ਅੱਗੇ ਤੱਕ ਜ਼ਰੂਰ ਪਹੁੰਚਾਇਓ। ਮੈਨੂੰ ਭਰੋਸਾ ਤੁਹਾਡੇ ਸਾਰਿਆਂ ਤੇ, ਇਸ ਕਰਕੇ ਮੇਰੀ ਵੀਡੀਓ ਫੁੱਲ ਵਾਚ ਕਰਿਓ। Bye family, bye.